ਹਜੇ ਸੁੱਤਾ ਹੀ ਪਿਆ। ਓ ਜਿਉਣਿਆ, ਓ ਜਿਉਣਿਆ, ਉੱਠ ਖੜ੍ਹ, ਹਜੇ ਸੁੱਤਾ ਹੀ ਪਿਆ।
ਅੱਜ ਕੁੜੀ ਵਾਲਿਆਂ ਨੇ ਦੇਖਣ ਆਉਣਾ ਗਾ ਯਾਰ, ਤੈਨੂੰ ਦੱਸਿਆ ਤਾਂ ਸੀ।
ਮੈਂ ਦੇਖਿਆ।
ਤੇ ਹੋਰ।
ਓਹੋ, ਮੈਂ ਤਾਂ ਚੇਤੇ ਨਹੀਂ ਰਿਹਾ, ਮੈਂ ਤਾਂ ਲੇਟ ਹੋ ਗਿਆ। ਐਂ ਕਰੋ, ਬੈਠੋ, ਮੈਂ ਹੁਣੀ ਆਣਾ ਜੀ, ਹੈਂ।
ਜਲਦੀ ਆ ਜਾ।
2 ਮਿੰਟ 'ਚ ਹੀ ਆ ਗਿਆ ਬਸ।
ਆਈ ਜਾਂਦੇ ਆ ਉਹ, ਛੇਤੀ ਆ ਜੀਂ।
ਓਏ ਆ ਜਾ ਜਿਉਣਿਆ, ਬੰਨ੍ਹ ਲਈ ਪੱਗ।
ਓਏ ਆ ਗਿਆ, ਓਏ ਆ ਗਿਆ, ਟਾਈਮ ਤਾਂ ਲੱਗਦਾ ਹੀ ਆ। ਉਹ ਫਿਰ ਵੀ ਵਿਆਹ ਵਾਲਾ ਮੁੰਡਾ ਹਾਂ। ਓਏ ਕਿਉਂ ਪੈਂਦਾ ਫਿਰ ਗੁੱਗੂ ਗਿੱਲ ਦਾ ਭੁਲੇਖਾ?
ਗੁੱਗੂ ਗਿੱਲ ਦਾ ਤਾਂ ਨਹੀਂ, ਗੁਰਚੇਤ ਚਿੱਤਰਕਾਰ ਲੱਗਦਾਗਾ।
ਓਏ ਉਹ ਛੱਡ, ਤੈਨੂੰ ਕਿਹਾ ਸੀ ਕਲਪ ਕਰ ਲਈ, ਕਲਪ ਕਦੋਂ ਕੀਤੀ?
ਓ ਯਾਰ ਕੀਤੀ ਤਾਂ ਸੀਗੀ, ਸਾਲੀ ਨੇ ਉਹਨੇ ਵੀ ਅਸਰ ਨਹੀਂ ਕੀਤਾ।
ਚੱਲ ਕੋਈ ਨਾ, ਬੈਠ ਤੂੰ, ਉਹਨਾਂ ਨੂੰ ਫੋਨ ਲਾ ਕੇ ਪੁੱਛਦਾ ਮੈਂ ਕਿੱਥੇ ਆ ਗਏ ਉਹ।
ਬਹਿ ਜਾਓ, ਬਹਿ ਜਾਓ, ਤੁਸੀਂ ਬਹਿ ਜਾਓ, ਥੱਕ ਜਾਓਗੇ। ਆਏ।
ਬਹਿ ਜਾ, ਬਹਿ ਜਾ ਤੂੰ ਬਾਈ। ਹੈਲੋ।
ਹੈਲੋ, ਹਾਂ ਹਾਂ, ਅਸੀਂ ਆਈ ਜਾਂਦੇ ਆ। ਹਾਂ ਹਾਂ, ਨਾਲ ਆ ਕੁੜੀ ਦਾ ਪਿਓ, ਉਹਨੂੰ ਤਿਆਰ ਤੂਰ ਕਰ ਦੋ, ਹੈਂ, ਸੋਹਣਾ ਸਾਹਣਾ ਬਣਾ ਕੇ ਰੱਖਿਓ ਪੂਰਾ। ਆ ਗਏ ਅਸੀਂ, ਪਹੁੰਚਣ ਵਾਲੇ ਆ ਬਸ, ਤੁਸੀਂ ਸਮਾਨ ਤਿਆਰ ਰੱਖੋ ਸਾਰਾ। ਆਹੋ।
ਬੱਸ ਇੰਨੇ ਐਵੇਂ ਨੇ ਪਿੱਛੇ ਲੱਗ ਗਈ ਯਾਰ।
ਉਹ ਮੁਖਤਿਆਰਿਆ, ਜੇ ਤੇਰਾ ਪਿੰਡ ਹੁੰਦਾ ਤਾਂ ਗੱਲ ਹੋਰ ਹੋਣੀ ਸੀ, ਤੇਰੀ ਤਾਂ ਪਿੰਡ 'ਚ ਚੱਲਦੀ ਬਹੁਤ ਹੈ। ਹੁਣ ਇਹਦਾ ਪਿੰਡ ਬਗਾਨਾ, ਕੀ ਕਰੀਏ? ਲੈ ਮੇਰੀ ਗੱਲ ਸੁਣ ਲੈ, ਉੱਥੇ ਗੁੱਸਾ ਗਿੱਲਾ ਜਿਹਾ ਨਾ ਬਾਹਲਾ ਕਰੀਂ ਨਾ, ਤੇਰਾ ਰੋਹਬ ਮਾੜਾ ਮੈਨੂੰ ਪਤਾ।
ਨਹੀਂ ਕਰਦਾ ਯਾਰ, ਨਹੀਂ ਕਰਦਾ। ਤੇ ਘਰ ਜਾ ਬਾਹਲੀ ਵਾਟ ਪਾਈ ਬੈਠੇ ਆ।
ਘਰ ਜਾ ਕਾਹਨੂੰ, ਤਾਂ ਦੂਰ ਪੈ ਜਾਂਦਾ। ਮੈਂ ਮਸਾਂ ਲੱਭਿਆ। ਐਂ ਕਿਹੜਾ ਲੱਭਦੇ ਆ ਇੱਥੇ, ਤੈਨੂੰ ਪਤਾ ਤਾਂ ਹੈਗਾ ਰਿਸ਼ਤੇ ਕਿੰਨੇ ਮੁੜ ਕੇ ਅੱਗੇ ਇੱਕ ਆਪਣੀ, ਹੁਣ ਮੈਂ ਕੀ ਦੱਸਾਂ ਬਸ ਤੈਨੂੰ। ਆ ਜਾ, ਦਬਾ ਦਬ ਤੁਰਿਆ।
ਉਹ ਬਾਈ, ਉਹ ਆ ਗਏ ਘਰਾਂ ਕੋਲ। ਤੇ ਤੂੰ ਐਂ ਕਰ, ਮੰਜਾ ਮੁੰਜਾ ਚੱਕ ਲੈ ਚੰਗਾ।
ਇੱਧਰਲੇ ਕਮਰੇ 'ਚ ਹੀ ਪਿਆ ਗਾ।
ਤੂੰ ਪਤਾ ਨਹੀਂ ਕਿਹੜਾ ਹੋਇਆ ਉਹ। ਲੈ, ਆ ਬੈਠੇ ਨੇ, ਦੇਖ ਕੇ। ਹੋਰ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ ਸਾਹਿਬ।
ਓਏ, ਇਹ ਤਾਂ ਮੁੰਡਾ ਜਿਹਦੇ ਨਾਲ ਵਿਆਹ ਕਰਨਾ ਯਾਰ।
ਕੋਈ ਨਹੀਂ, ਦਾੜ੍ਹੀ ਤਾਂ ਮੇਰੇ ਨਾਲੋਂ ਵੀ ਵੱਧ ਚਿੱਟੀ ਆ।
ਓਏ ਨਹੀਂ, ਇਹ ਤਾਂ ਬਸ ਕੱਲਾ ਧੌਲੇ ਧੂਲੇ ਦੀ ਉਹ ਆ। ਜਾ ਤੂੰ ਤਾਂ ਵੱਧ ਘੱਟ ਨਾ ਬੋਲਿਆ ਕਰ ਤੈਨੂੰ।
ਭੁਲੇਖਾ ਲੱਗ ਗਿਆ, ਕੋਈ ਨਾ।
ਕਹਿ ਕੇ
ਉਹ ਮੈਨੂੰ ਤਾਂ ਲੱਗਿਆ ਆਹ ਮੁੰਡਾ ਹੈ।
ਕੁੜੀ ਦਾ।
ਨਹੀਂ, ਕੁੜੀ ਦਾ ਪਿਓ। ਬਹਿ ਜਾਓ ਜੀ, ਬਹਿ ਜਾਓ।
ਬੈਠੋ ਭਾਈ, ਬੈਠੋ।
ਬਹਿ ਜਾਓ।
ਬੈਠੋ ਜੀ, ਬੈਠੋ।
ਹੋਰ ਠੀਕ ਆ ਸੇਰਾ?
ਹਾਂ ਹਾਂ, ਠੀਕ ਆ।
ਚੜ੍ਹਦੀ ਕਲਾ ਚ? ਦਾੜ੍ਹੀ ਜੀ ਬਾਹਲੀ ਚਿੱਟੀ ਹੋਈ ਪਈ ਆ, ਹਨਾ?
ਉਹ ਨਾ ਨਾ, ਕਾਲੀ ਕੀਤੀ ਸੀ ਯਾਰ ਉਹਨੇ, ਸਾਲੀ ਨੇ ਅਸਰ ਹੀ ਨਹੀਂ ਕੀਤਾ।
ਉਹ ਕਾਹਨੂੰ, ਅੱਜ ਕੱਲ੍ਹ ਉਮਰਾਂ ਦਾ ਕਾਹਨੂੰ, ਅੱਗੇ ਹੁੰਦਾ ਸੀ ਵੀ ਬੁੜ੍ਹਾ ਹੋ ਗਿਆ ਚਿੱਟੇ ਹੁੰਦੇ, ਹੁਣ ਤਾਂ ਨੌ ਜਵਾਕਾਂ ਦੇ ਧੌਲੇ ਆਉਣ ਲੱਗ ਗਏ।
ਹੋਰ ਆ ਜਾਂਦੇ ਆ ਭਾਈ, ਆ ਜਾਂਦੇ।
ਹੋਰ ਨਾ, ਕੋਈ ਨਹੀਂ, ਤੈਨੂੰ ਦੱਸੂ ਮੈਂ, ਦਵਾਈ ਜੀ ਹੈਗੀ ਆ ਮੇਰੇ ਕੋਲ।
ਨਾ ਨਾ, ਗੰਢਾ ਤੇਲ ਲਾਉਣਾ ਹੋਣਾ।
ਬਸ ਕੋਈ ਚੱਕਰ ਹੀ ਨਹੀਂ ਹੈ, ਫਿਰ ਪਾਣੀ ਪੂਣੀ ਲਿਆਉਂਦੇ।
ਪਾਣੀ ਮੰਗਾ ਦੇ। ਆ ਪਾਣੀ ਲਿਆਈਂ ਭਾਈ ਅੰਦਰੋਂ। ਉਹ ਆਇਆ ਨਹੀਂ ਹੈ, ਕਰ ਛੋਟਾ, ਤੂੰ ਜਾ ਯਾਰ, ਭੱਜ ਕੇ ਉਹਨੂੰ ਕਹਿ ਕੇ ਫਟਾਫਟ।
ਪਤਾ ਨਹੀਂ ਕਿੱਥੇ ਰਹਿ ਗਿਆ।
ਓਏ ਆ ਜਾ, ਆ ਜਾ, ਕਾਹਲੀ ਤੁਰਿਆ ਕਰ ਮੁੰਡਿਆ, ਬਾਹਲਾ ਹੌਲੀ ਕਰਦਾ ਸੀ।
ਨਹੀਂ ਨਹੀਂ, ਟਾਈਮ ਲੱਗ ਗਿਆ, ਠੰਡਾ ਠੁੰਡਾ ਕਰਕੇ ਲਿਆਉਂਦਾ ਸੀ ਮੈਂ।
ਠੰਡਾ ਨਹੀਂ ਹੋਰ।
ਹੋਰ ਠੀਕ ਠਾਕ ਹੋ?
ਵਧੀਆ ਵਧੀਆ। ਮੇਰੀ ਗੱਲ ਸੁਣ, ਚਾਹ ਚੂ ਧਰ ਲਾ, ਹੈਂ, ਚਾਹ ਚੂ ਕਹਦੇ।
ਜਾ, ਚਾਹ ਧਰ ਲਾ। ਐਂ ਕਰ, ਬਿਸਕੁਟ ਪਏ ਪਰਸੋਂ ਵਾਲੇ, ਉਹ ਲਿਆ ਦੀਂ ਚੰਗਾ।
ਲਿਆਉਣਾ, ਲਿਆਉਣਾ।
ਪਰਸੋਂ ਵਾਲੇ?
ਉਹ ਨਾ ਨਾ, ਉਹ ਪਰਸੋਂ ਤਾਂ ਸ਼ਹਿਰ ਗਿਆ ਸੀ ਮੈਂ, ਉੱਥੋਂ ਲਿਆਂਦੇ ਸੀਗੇ ਉਹ।
ਅੱਛਾ।
ਖੋਲ੍ਹੇ ਨਹੀਂ, ਐਂ ਪਏ ਆਗੇ, ਚੂਹੇ ਚੂਹੇ ਨੇ ਟੁੱਕਿਆ, ਬਸ ਐਂ ਪਏ ਸਾਰੇ ਸਾਫ਼ ਆ।
ਝੇਡਾਂ ਕਰਦਾ ਤੇਰੇ ਆਪਾਂ ਨੂੰ।
ਚੱਲ ਤੁਸੀਂ ਕਰੋ ਗੱਲ।
ਐਂ ਕਰ, ਲੈ ਆ ਟਾਈਮ ਨਾਲ, ਹੈਂ।
ਹਾਂ। ਲੈ ਆਇਆ ਸੀ ਉਹਨੇ।
ਦਾੜ੍ਹੀ ਵਾਲਾ ਨਿਆਣਾ ਹੈ।
ਗੱਲਬਾਤ ਕਰਦੇ ਆ। ਲੈ ਵੀ ਤਾਰੇ, ਗੱਲ ਸੁਣ ਲੈ ਮੇਰੀ, ਆਹ ਮੁੰਡਾ ਹੈ।
ਬੜਾ ਸ਼ਰੀਫ ਆ, ਕੱਲੀ ਦਾੜੀ ਕੱਲੀ ਚਿੱਟੀ ਆ, ਹੋਰ ਕੋਈ ਇਹ ਚ ਨਾ ਬੈਲ ਨਾ, ਮੈਂ ਕਹਿੰਦਾ ਨਸ਼ਾ ਵੀ ਨਹੀਂ ਕਰਦਾ, ਨਾ ਕੋਈ ਇਹਦਾ ਨਸ਼ਾ ਨਾ ਕੁਝ ਹੋਰ। ਇਹ ਜਿਹਾ ਮੁੰਡਾ ਲੱਭਿਆ ਨਹੀਂ ਤੇ ਉਹਨੇ ਆਪਾਂ ਨੂੰ।
ਨਸ਼ਾ ਨੁਸ਼ਾ ਤਾਂ ਕਰਦਾ ਨਹੀਂ, ਬਸ ਚੁੰਡੀ ਕੇ ਮੰਗ ਕੇ ਲਾ ਲੈਣਾ ਭਾਈ, ਇਦੋਂ ਵੱਧ ਕੁਛ ਨਹੀਂ।
ਆ ਹੈ ਚੁੰਡੀ ਕਾਦੀ ਕਹਿੰਦਾ ਇਹ, ਇਹਦਾ ਊਂ ਕਹਿੰਦਾ ਹੈ, ਜਰਦਾ ਨਹੀਂ।
ਜੇ ਜਰਦਾ ਜੁਰਦਾ ਲਾਉਂਦਾ ਹੈ।
ਨਹੀਂ, ਜਰਦਾ ਜੁਰਦਾ ਤਾਂ ਕਾਹਨੂੰ।
ਆ ਪੁੱਕੀ ਪੱਕੀ ਮਾੜੀ ਮੋਟੀ ਐ।
ਹਾਂ, ਭੁੱਕੇ ਉਹ ਉਹੀ ਹੈ ਬਸ।
ਚਲੋ ਉਹਦਾ ਨੌਜਵਾਨ ਆ, ਖਾਦੇ ਜਾਂਦੀ ਆ ਮਾੜੀ ਮੋਟੀ ਐ। ਲੈ ਮੁਖਤਿਆਰਿਆ, ਇਹ ਜਿਹਾ ਮੁੰਡਾ ਤਾਂ ਦੀਵਾ ਲੈ ਕੇ ਨਹੀਂ ਲੱਭਿਆ ਤੇ ਹੁੰਦਾ। ਹਾਂ।
ਮੈਨੂੰ ਤਾਂ ਲੱਗਦਾ ਦੀਵਾ ਲੈ ਕੇ ਲੱਭਿਆ ਲੱਗਦਾ, ਜਿਹੜੇ ਹਿਸਾਬ ਨਾਲ ਨੂੰ ਸੇਕ ਚੜਿਆ।
ਓਏ ਨਾ ਨਾ, ਇਹਦਾ ਖੇਤੀ ਬੰਨੇ ਵਾਲਾ ਮੁੰਡਾ ਸਾਰਾ ਦਿਨ ਧੁੱਪੇ ਕੰਮ ਕਰਦਾ ਰਹਿੰਦਾ, ਤਾਈਓ ਐ ਰੜ ਰੁੜ ਜਾਂਦਾ। ਹੋਰ ਕੀ। ਇਹ ਤਾਂ ਆਪਾਂ ਦੋ ਫੇਰ ਲਵਲੀ ਲਾ ਲਾਂਗੇ ਮੁੰਡੇ ਤੇ, ਬਟਨਾ ਮਲ ਦਾਂਗੇ, ਦੇਖੀ ਤੂੰ ਨਿਖਰਦਾ ਕੁੜਤੇ ਵਰਗਾ ਹੋ ਜੂ, ਆਪਦੇ ਵਰਗਾ ਇਹ। ਹੈਂ
ਕਿੰਨੇ ਕਿੱਲੇ ਆਉਂਦੇ ਆ ਬਾਈ ਨੂੰ?
3 ਕਿੱਲੇ ਆਉਂਦੇ ਆ ਝੋਟੇ ਦੇ ਸਿਰ ਵਰਗੇ, ਜਮਾ ਐਨ ਡੀਟੀ ਰੋਡ ਤੇ।
ਯਾਰ ਰੋਡ ਡੀਟੀ ਰੋਡ ਤੇ ਬੁੱਲੇ ਲੁੱਟੂ ਆਪਣੀ ਕੁੜੀ ਬੁੱਲੇ। ਉਹਦੇ ਤਾਂ ਪਹਿਲੀ ਦੋ ਰਿਸ਼ਤੇ ਟੁੱਟੇ ਹੋਏ ਆ, ਲੱਭਦਾ ਨਹੀਂ ਕਿਤੇ।
ਕੋਈ ਨੂੰ ਥੋੜੀ ਦੱਸਣਾ ਹੁਣ ਆਪਾਂ ਤੇ ਉਹ ਰਿਸ਼ਤੇ ਟੁੱਟੇ ਹੈਗੇ।
ਬਣਾ ਤੂੰ ਆ ਬੈਣ ਮੁੰਡੇ ਦੀ ਆ ਇਹ।
ਤੇ
ਹਾਂ, ਇਹ ਆਪਣੀ ਆ, ਇਹ ਬੰਦਾ ਛੱਡਿਆ ਹੋਇਆ ਜੀ ਕਿਰਾਏ ਤੇ ਜੀ।
ਬੰਦਾ ਸਾਡੇ ਕਿਰਾਏ ਤੇ। ਸਰਦਾਰੀ ਆ ਪੂਰੀ ਆ, ਕੱਚਾ ਘਰ ਤਾਂ ਊਂ ਆ ਇਹਨਾਂ ਨੇ ਕਹਿੰਦੇ ਸਾਨੂੰ ਕੱਚੇ ਕੱਚੇ, ਹਾਂ ਕੱਚੇ ਘਰਾਂ 'ਚ ਰਹਿਣਾ ਪਸੰਦ ਆ ਇਹਨਾਂ ਨੂੰ।
ਜ਼ਮੀਨ ਨਾਲ ਜੁੜ ਕੇ ਰਹਿਣਾ ਵਧੀਆ ਲੱਗਦਾ ਜੀ।
ਬਈ ਸਾਡੀ ਕੁੜੀ ਤਾਂ ਏਸੀ ਤੋਂ ਬਿਨਾਂ ਨਹੀਂ ਰਹਿੰਦੀ।
ਇਹ ਸੀ
ਏਸੀ ਕੋਈ ਗੱਲ ਨਹੀਂ ਜੀ, ਐ ਤਾਂ ਏਸੀ ਪਸ਼ੂਆਂ ਵਿੱਚ ਵੀ ਲੱਗਿਆਗਾ, ਪੱਟ ਕੇ ਉਹ ਕਮਰੇ ਚ ਲਾ ਦਾਂਗੇ, ਟੈਨਸ਼ਨ ਨਾ ਲਓ।
ਮੇਰੀ ਜੇ ਉਹਨੇ ਗੱਲ ਸੁਣ ਲਈ ਸੀ ਹੈ, ਫਿਰ ਲਵਾ ਲਾ ਤੂੰ ਹੁਣੀ ਲਵਾ ਲਾ ਆਪਣਾ, ਦੋ ਚਾਰ ਦਿਨਾਂ 'ਚ ਕਰ ਖੇਚਲ।
ਲਵਾ ਲੈਨੇ ਲਵਾ।
ਹਾਂ ਫਿਰ ਜਦੋਂ ਕਹਿੰਦੇ ਆ ਫਿਰ
ਇਹਨੂੰ ਮਾੜਾ ਮੋਟਾ ਕਹਿ ਦੇ ਕਿ ਦਾੜੀ ਦੂੜੀ ਦਾ ਵੀ ਕਰ ਲਈ ਕੁਛ।
ਨਹੀਂ ਨਹੀਂ, ਕੋਈ
ਦਾੜੀ ਦਾ ਇਹਦਾ ਮੈਂ ਕਰਦਾ, ਤੇਰਾ ਨਾਂ ਕੀ ਆ ਤਰ, ਮੈਂ ਕਰਦਾ ਤੇਰੀ ਦਾੜੀ।
ਦਾੜੀ ਕਰਦੇ ਆ,
ਮੇਰੇ ਕੋਲੇ ਹੈਗੀ ਆ ਸਕੀਮ, ਮੇਰੇ ਕੋਲ ਨਾ ਬੰਦਾ ਹੈ, ਉਹ ਤੋਂ ਪਹਿਲਾਂ ਵੀ ਮੈਂ ਕਈਆਂ ਤੇ ਤੈਨੂੰ ਪਤਾ ਰਿਸ਼ਤੇ ਕਰਾਉਣੇ ਰਹਿੰਦੇ ਆ, ਪਰ ਇਹਦੀ ਦਾੜੀ ਚਿੱਟੀ ਉੱਥੋਂ ਕੰਮ ਆਪੇ ਸੈੱਟ ਕਰਾਉਣਾ ਨਾ, ਤੂੰ ਬੇਫਿਕਰ ਰਹਿ।
ਕਰਾਉਂਦਾ ਹੀ ਰਹਿੰਦਾ।
ਟੈਨਸ਼ਨ ਨਾ ਲਓ ਜੀ, ਕੱਲੀ ਦਾੜੀ ਚਿੱਟੀ ਆ, ਸਰੀਰ ਐਨ ਝੋਟੇ ਵਰਗਾ ਪਿਆ।
ਹਾਂ ਤੂੰ ਨੌਜਵਾਨ ਗੱਭਰੂ ਜਵਾਨਾ ਦੇ ਬਾਜੀ ਬਾਜੀ ਜੰਡ ਵਰਗਾ 50।
ਲੈ ਭਜਾ ਕੇ ਦੇਖ ਇਹਨੂੰ, ਉਹ ਤੱਕ ਭਜਾ ਇਹਨੂੰ, ਭੱਜ ਫਿਰ ਉਹ ਤੱਕ ਕਰਾਂ।
ਹਾਂ ਲੈ ਭੱਜਿਆ ਫਿਰ ਹੈ, ਦਿਖਾ ਦੇ ਭੱਜ
ਭੱਜ ਗਿਆ।
ਭੱਜ ਕੇ ਦਿਖਾ ਦਈਏ।
ਕੇ, ਕੋਈ ਨਹੀਂ ਭੱਜ ਕੇ ਦਿਖਾ ਦੇ ਮੁੰਡੇ, ਭੱਜਿਆ ਲੈ ਭੱਜ ਕੇ ਐਂ ਜ਼ੋਰ ਨਾਲ ਦੱਬ ਕੇ।
ਆ ਜਾ ਆ ਜਾ ਵਾਪਸ ਆ ਜਾ, ਆ ਜਾ ਆ ਜਾ, ਮੁੰਡਾ ਤਾਂ ਕਰਤਾ ਪੂਰਾ।
ਆ ਆ ਜਾ ਮੁੰਡਿਆ ਅੱਗੇ, ਭੱਜਿਆ ਭੱਜਿਆ ਜੱਚ ਗਿਆ ਤੂੰ ਤਾਂ, ਭੱਜਦਾ ਹੀ ਮਲਖੇ ਵਾਂਗੂ ਭੱਜਦਾ ਜਮੀ। ਲੈ ਤੈਨੂੰ ਕਿਹਾ ਸੀ ਨਾ, ਆ ਜਾ ਆ ਜਾ ਆ ਜਾ, ਚਿੱਤ ਖੁਸ਼ ਕਰਤਾ ਮੇਰੇ ਪੁੱਤ ਨੇ, ਬਹਿ ਜਾ।
ਆ ਜਾ
ਕਿਉਂ ਮਲਖੇ ਵਾਂਗੂ ਭੱਜਦਾ ਨਾ, ਤੈਨੂੰ ਕਿਹਾ ਤਾਂ ਹੈਗਾ ਸੀ ਸਰੀਰ ਦਾ ਦਾੜੀ ਚਕਲੀ ਚਿੱਟੀ ਆਉਂ ਤਾਂ ਐ ਪਿਆ ਇਹ
ਭੱਜਦਾ ਤਾਂ ਠੀਕ ਆ।
ਝੋਟੇ ਵਰਗਾ ਐਨ ਗੱਭਰੂ, ਜਿੰਮ ਲਾਉਂਦਾ ਰਿਹਾ ਮੈਂ ਪਹਿਲਾਂ, ਘੁਲਦਾ ਰਿਹਾ ਮੈਂ ਖਾੜਿਆਂ 'ਚ।
ਨੌਜਵਾਨ।
ਅੱਛਾ, ਕਿਹਦੇ ਨਾਲ ਘੁਲਦਾ, ਕਿਹਦੇ ਨਾਲ ਘੁਲਦਾ ਹੁੰਦਾ ਸੀ ਤੂੰ?
ਬਹੁਤ ਵੱਡੀ ਗੱਲਬਾਤ ਸੀ ਜੀ। ਕੱਲਾ ਹੀ ਘੁਲੀ ਜਾਂਦਾ ਸੀ ਜੀ, ਕੱਲਾ ਹੀ। ਕੋਈ ਕੋਈ ਹੁੰਦਾ ਤਾਂ ਹੈ ਨਹੀਂ ਸੀ ਟੱਕਰ ਦਾ, ਕੱਲਾ ਹੀ ਘੁਲੀ ਜਾਂਦਾ ਐਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਸੀ। ਕਿਲੋ ਕਿਲੋ 2-2 ਕਿਲੋ ਤਾਂ ਮੈਂ ਘਿਓ ਪੀ ਜਾਂਦਾ ਸੀ।
ਕਿਉਂ ਹੁਣ ਤਾਂ ਲਾੜ ਜਗਦੀ ਹੈ ਤੇਰੇ।
ਉਹ ਕਾਹਨੂੰ ਭਾਈ, ਸਿਹਤਾਂ ਤਕੜੀਆਂ ਫੇਰ ਹੀ ਰਹਿੰਦੀਆਂ ਨੇ।
ਕਰ ਮੁੰਡਾ ਤਾਂ ਬਹੁਤ ਸਿਉਣੇ ਵਰਗਾ ਲੱਭਿਆ। ਅੰਗ ਉਂਗ ਗਿਣ ਲਾ ਹੁਣ ਤਾਂ, ਜੇ ਗਿਣਿਆ ਫੇਰ ਨਾ ਕੱਲ ਨੂੰ ਕਹਿ ਦੀਆਂ ਆਹੋ ਮੈਨੂੰ ਹੋਰ ਪੂਰੇ ਅੰਗ।
ਅੰਗ ਪੂਰੇ ਆ ਜੀ, ਜੇ ਗਿਣੋਗੇ ਪੂਰਾ ਵੱਧ ਹੀ ਮਿਲੂ।
ਜੇ ਉਹ ਨਹੀਂ ਕਹਿੰਦੇ ਹੁੰਦੇ ਪਤਾ ਨੀ ਕਿੰਨੀਆਂ ਆਉਂਦੀਆਂ ਹੱਡੀਆਂ ਆਉਂਦੀਆਂ, 207 ਹੁੰਦੀਆਂ, ਇਹਦਾ 8-9 ਮਿਲਣਗੀਆਂ ਮੇਰੇ ਸਾਲੇ ਚ। ਦੇਖਣ ਨੂੰ ਦੇਖ ਕੇ ਮੈਂ ਪਿਆ ਤਾਂ ਨੌਜਵਾਨ ਮੁੰਡਾ
ਠੀਕ ਆ, ਦੇਖ ਭੈਣ ਦਾ ਕਾਲੇ ਕੋਬਰੇ ਵਰਗਾ ਪਿਆ ਉਹਨਾਂ ਵਰਗਾ ਨਿਖਰਿਆ।
ਆ। ਕੋਈ ਨਹੀਂ ਫਿਰ ਰੰਗ ਤੇ ਰੰਗ ਨੂੰ ਨਹੀਂ ਕਹੀਦਾ ਹੁੰਦਾ, ਐ ਨਹੀਂ ਕਹਿੰਦੇ ਹੁੰਦੇ। ਤੂੰ ਸਰੀਰ ਦੇਖ, ਚੰਗਾ ਪੈਸਾ ਹੈਗਾ, ਰਾਜ ਕਰੂ ਕੁੜੀ ਆਪਣੀ ਰਾਜ ਹੈ। ਦੱਸ ਫਿਰ ਕਿਵੇਂ ਕਰੀਏ?
ਠੀਕ ਆ, ਜਿਵੇਂ ਤੁਹਾਨੂੰ ਠੀਕ ਲੱਗੇ, ਵੱਡੇ ਦੀ ਸਲਾਹ ਵੱਡਿਆਂ ਦੀ ਵਧੀਆ ਹੁੰਦੀ ਹੈ ਜੀ।
ਤੂੰ ਹੁਣ ਫਿਰ ਕਿਵੇਂ ਚਾਹ ਚੂ ਇਹਨਾਂ ਨੂੰ ਕੀ ਕਰਦਾ ਤੈਨੂੰ ਜਾਉਣਾ ਕਿਵੇਂ ਫਿਰ ਮਾੜਾ ਮੋਟਾ ਸਿਆਣਾ ਬੇੜਾ ਹੈਗਾ ਕਰਿਆ ਕਰੋ ਐ।
ਚੱਲ ਕਾਹਨੂੰ ਗਰਮ ਹੁੰਨੇ। ਤਾਰੀ ਚਾਹ ਨਹੀਂ ਆਈ?
ਤੂੰ ਸੋਚ ਕੇ ਰੱਖੀ ਕਿ ਵੀ ਦੱਸ ਕੇ ਜਾਣਾ।
ਓਏ ਆ ਜਾ ਭਾਈ,
ਆਪਾਂ ਫਿਰ ਕਰ ਲੈਂਦੇ ਆ ਗੱਲ, ਦੇਖ ਲੈ ਕਿਵੇਂ ਕਰਨਾ ਬਾਈ ਜਾਂ ਕੋਈ ਨੀ, ਮੈਂ ਕਰਦੇ ਨਾ ਵੀ ਗੱਲ ਕਰਦਾ ਹੈ।
ਚੱਲ ਫਿਰ ਮੈਨੂੰ ਮਾੜਾ ਜਿਹਾ ਸੋਚਣ ਦੇ ਬਾਈ, ਤੂੰ ਕਾਲੇ ਨਾ ਕਰ।
ਅੱਜ ਆਉਣਾ ਗੱਲ ਸੁਣੀ ਮੜੀ ਆ ਕੇ ਭਾਈ, ਆ ਜਾ ਉਰਾਂ।
ਆ ਜਾ ਭਾਈ। ਇਹ
ਲੈ ਜਮਣੇ ਦੇਖ ਲਾ, ਮੈਂ ਤੇਰੇ ਬੰਨ ਤੇ ਕੋਕੇ ਹੈ ਪੂਰੀ ਇਹਦੀ ਬੁਰੀ। ਤੈਨੂੰ ਦੱਸਿਆ ਉਹਨਾਂ ਨੇ, ਦੱਸਿਆ ਨਾ ਜਵਾਕਾਂ ਨੇ ਵੀ ਆਪ ਮੇਰਾ ਨਾਂ ਚੱਲਦਾ ਪੂਰੇ ਜ਼ਿਲ੍ਹੇ 'ਚ ਚੱਲਦਾ ਆਪਣਾ ਨਾਂ, ਰਿਸ਼ਤੇ ਕਰਾਈਦੇ ਆ ਸਾਰੇ ਠੋਕ ਠੋਕ ਕੇ।
ਠੀਕ। ਹਾਂ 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 ਹਾਂ, ਪੂਰੇ ਠੋਕ ਕੇ,
ਮੇਰੀ ਗੱਲ ਸੁਣ ਲਾ, ਕੋਕੇ ਬੰਨਿਆ ਮੈਂ ਪੂਰੇ ਐ ਬੰਨ ਤੇ ਮੇਰੇ ਕੜਾ ਗੁੱਟ ਨੂੰ ਹਨਾ। ਤੇ ਕੋਈ ਆਪਣਾ ਉਹ ਅੱਜ ਆਇਆ ਨਹੀਂ ਬੰਬ, ਇੱਕ ਉਹਨੂੰ ਹੈ।
ਟੈਨਸ਼ਨ ਨਾ ਲੈ। ਅੱਛਾ
ਯਾਦ ਰੱਖੀ ਮੇਰੀ ਗੱਲ ਸੁਣ ਲਾ, ਕੁੜੀ ਹੈ ਜਮਾ 14ਵੀਂ ਦੇ ਚੰਦ ਵਰਗੀ ਕੁੜੀ ਹੈ, ਗੋਰੀ ਚਿੱਟੀ।
ਅੱਛਾ ਜੀ,
ਹਾਂ ਮੈਂ ਤੈਨੂੰ ਇਹ ਇਸੀ ਕਿਹਾ ਇੱਕ ਤੌ ਲਵਾ ਦੇ, ਤੇ ਹੁਣ ਮੈਂ ਹੋਰ ਛੱਡਣੇ ਹਾਲੇ ਤਾਂ ਗੱਲ ਕਰਨੀ ਹੈ ਰਿਸ਼ਤੇ ਦੀ, ਉਹ ਤਾਂ ਅੱਜ ਹੀ ਤੇਰੀ ਨਿਮੇੜ ਕੇ
ਟੈਨਸ਼ਨ ਨਾ ਲੈ ਵਿਚੋਲਿਆ, ਕੜਾ ਛੱਡ, ਮੈਂ ਤਾਂ ਤੇਰੇ ਗਲ ਸੰਗਲ ਪਾ ਦੂੰ।
ਨਾ ਸੰਗਲ ਦੀ ਤਾਂ ਲੋੜ ਹੀ ਨਹੀਂ, ਤੂੰ ਕੜੇ ਹੀ ਪਾ ਦੇ।
ਟੈਨਸ਼ਨ ਨਾ ਲੈ, ਤੈਨੂੰ ਮੈਂ ਕਿਹਾ ਸੋਨੇ ਚ ਨਵਾ ਦੂੰ ਪੂਰਾ ਐਨ।
ਤੂੰ ਉਹ ਚਾਹ ਚੂ ਵਾਲਾ ਕਹਿ ਨਾ, ਗੁੱਸਾ ਕਰ ਗਿਆ ਕੱਲ ਨੂੰ ਅਗਲਾ ਕੋ ਇਹੋ ਜਿਹੀ ਖੇਚਲ ਕਰਦੇ ਆ।
ਤੂੰ ਬੈਠ ਜਾ, ਉਹ ਕਾਹਦੇ ਬਸ ਬੈਠ, ਮੈਂ ਜਾਣਾ ਅੰਦਰ, ਮੈਂ ਹੀ ਲੈ ਕੇ ਆਉਣਾ। ਤੂੰ ਗੱਲਬਾਤ ਕਰ ਹੈ।
ਜਾ ਤੂੰ ਜਾ ਫਿਰ। ਹਾਂ ਨਾ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਜਾ ਫਿਰ ਜਲਦੀ ਜਾ।
ਕੀ ਕਹਿੰਦਾ ਸੀ?
ਇਹ ਤਾਂ ਕਾਹਨੂੰ ਉਹ ਕਹਿੰਦਾ ਸੀ ਫਿਰ ਮੈਂ ਉਹਨੂੰ ਤਰ ਆਪਣਾ ਵੀ ਕਰ ਦੂਗਾ ਵੀ ਏਸੀ ਉਸੀ ਦਾ ਲਵਾ ਦੇ।
ਦੇਖ ਯਾਰ,
ਮੈਂ ਕਿਹਾ ਹੈਂ ਕੁੜੀ ਨੂੰ।
ਮੁੰਡਾ ਮੈਨੂੰ ਪਸੰਦ ਹੈ ਤੇ ਇਹਦੀ ਫੋਟੋ ਲੈ ਚੱਲਾਂਗੇ ਆਪਾਂ ਤੇ ਕੁੜੀ ਨੂੰ ਦਿਖਾ ਦਈਏ ਇੱਕ ਵਾਰ।
ਅੱਛਾ ਮੁੰਡਾ ਪਸੰਦ ਨਾ ਕੁੜੀ ਨੂੰ। ਹੋਰ ਕੁੜੀਆਂ ਦਾ ਤੂੰ ਤਾਂ ਫਿਰ ਮੁਖਤਾਰਿਆ ਉਹ ਕੰਮ ਕਰਤੀ ਯਾਰ। ਨਾ ਯਾਰ ਤਾਰੇ ਐ ਨਹੀਂ ਹੁੰਦਾ। ਜਿਹੜੀ ਗੱਲ ਤੂੰ ਆਪਾਂ ਸਿਆਣੇ ਬੈਠੇ ਆ, ਜਿਹੜੀ ਗੱਲ ਤੂੰ ਕਰਤੀ ਜਾਇਜ਼ ਆ ਉਹ ਹੈ। ਆਪਾਂ ਆਪਣੇ ਜਵਾਕਾਂ ਦਾ ਮਾੜਾ ਥੋੜੀ ਸੋਚਦੇ ਆ ਕਮਲਿਆ।
ਯਾਰ ਮਾੜੇ ਵਾਲੀ ਗੱਲ ਨਹੀਂ ਹੈਗੀ, ਉਹ ਅੱਜ ਕੱਲ ਜ਼ਮਾਨਾ ਬਦਲ ਗਿਆ।
ਓਹੋ ਨਹੀਂ ਤਾਰ, ਤੂੰ ਗੱਲ ਨਹੀਂ ਸਮਝਦਾ। ਦੋ ਪਹਿਲਾਂ ਪਹਿਲਾਂ ਹੋਈਆਂ ਹੋਈਆਂ ਗੱਲਾਂ ਤੂੰ ਸਮਝਦਾ ਨਹੀਂ ਇਹ ਗੱਲਾਂ।
ਚਲ
ਜੇ ਕੁੜੀ ਦਾ ਪਹਿਲਾ ਰਿਸ਼ਤਾ ਹੁੰਦਾ ਗੱਲ ਹੋਰ ਸੀ।
ਠੀਕ।
ਸਮਝ ਸੋਚ ਕੇ ਮੁੰਡਾ ਦੇਖ ਤੂੰ ਕਿੰਨਾ ਸੋਹਣਾ ਸੋਹਣਾ ਰੰਗ ਕੀ ਹੈ, ਕੱਲਾ ਰੰਗ ਦਾ ਕੀ ਹੈ, ਰੰਗ ਹੀ ਕਾਲਾ ਬਾਜੀ ਜੰਟ ਵਰਗਾ ਪਿਆ, ਐਡਾ ਸਰੀਰ ਹੈ।
ਓਏ ਰੰਗ ਤਾਂ ਕੋਈ ਨੀ ਤੇਰਾ ਕਾਲਾ ਤੇ ਚਿੱਟਾ, ਰੰਗ ਨੂੰ ਕੀ ਚੱਟਣਾ ਆਪਾਂ।
ਉਹੀ ਤਾਂ ਗੱਡੇ ਗੁੱਡੇ ਜੇ ਭਗਾ ਭਗਾ ਮਾਰਦਾ ਸੀ ਪਿਛਲੇ ਟਾਈਮਾਂ 'ਚ ਤਾਂ ਹੁਣ ਬਸ ਦਾੜੀ ਚਿੱਟੀ ਹੋ ਗਈ ਕੱਲੀ, ਤਾਂ ਇਹਦੇ ਨਾਲ ਹੀ ਟੈਨਸ਼ਨ ਜੀ ਲਾ ਜਾਂਦਾ।
ਅੱਛਾ,
ਇਹ ਵੀ ਕਰਦਾ ਮੈਂ ਇਹਦਾ ਹੱਲ, ਤੂੰ ਡਰਨਾ ਕੋਈ ਨੀ।
ਇਹਦਾ ਦਾੜੀ ਦਾ ਹੱਲ ਕਰਾ ਦੇ, ਬਾਕੀ ਮੁੰਡਾ ਮੈਨੂੰ ਫਿੱਟ ਪੈ ਗਿਆ।
ਦਾੜੀ ਦਾ ਤਾਂ ਹੋ ਗਿਆ ਤੇ ਹੈ ਫਿਰ ਆਪਣਾ ਉਹ ਕੜਾ ਕਹਿੰਦਾ ਸੀ ਤੈਨੂੰ ਰਿਸ਼ਤਾ।
ਉਹ ਤਾਂ ਤੈਨੂੰ ਪਾ ਦਾਂਗੇ, ਤੇ ਇਹਨਾਂ ਦੀ ਪੁੱਛਦਾ ਦਾਜ ਦੂਜ ਤਾਂ ਨਹੀਂ ਮੰਗਦੇ ਇਹ?
ਨਾ ਨਾ ਦਾਸ ਦੂਸ ਤਾਂ ਆਪਾਂ ਪਹਿਲੇ ਮੈਂ ਕਿਹਾ ਤੇਰੀ ਮੈਂ ਹੁਣ ਕਰਾ ਦਿੰਦਾ, ਚਾਹ ਚੂਹ ਲੈਣ ਗਏ ਆ ਮੇਰੀ।
ਤੂੰ ਇੱਕ ਵਾਰ ਮੂੰਹ ਤੇ ਗੱਲ ਕਰਾ ਦੇ ਮੇਰੀ। ਆ ਜਾਂਦੇ ਨੂੰ ਚਾਹ ਲੈ ਕੇ ਆਉਂਦੇ।
ਤਾਰ ਗੱਲ ਸੁਣ ਮੇਰੀ, ਆਪਾਂ ਪਹਿਲਾਂ ਗੱਲ ਇਹਨਾਂ ਨਾਲ ਖੋਲ ਕੇ ਕਰੀ ਸੀ, ਫੇਰ ਤੈਨੂੰ ਮੈਂ ਫੋਨ ਕਰਿਆ ਭਾਈ ਵੀ ਭਾਈ ਕੁੜੀ ਦੇਵਾਂਗੇ ਤੁਹਾਨੂੰ ਐ ਸੋਹਣੀ ਸੁਨੱਖੀ ਚੌਂਦਵੀਂ ਦੇ ਚੰਦ ਵਰਗੀ, ਦਾਜ ਨਹੀਂ ਅਸੀਂ ਭਾਈ ਦਿੰਦੇ ਇੱਕ ਵੀ। ਬਸ ਉਹ ਤਾਂ ਗੱਲ ਹੋ ਗਈ। ਤੂੰ ਹੈ ਫਿਰ ਆਪਣਾ ਹੈ ਕੜੇ ਦਾ
ਉਹ ਕੜਾ ਛੱਡ, ਤੈਨੂੰ ਸੋਨੇ ਚ ਮੜ ਦਾਂਗੇ।
ਹੈ ਧਿਆਨ ਰੱਖੀ ਨਾ, ਧਿਆਨ ਰੱਖੀ। ਦੇਖ ਲਾ ਫਿਰ, ਦੇਖ ਲਾ ਮੈਂ ਦੋ ਵਾਰੀ ਪਹਿਲਾਂ ਰਿਸ਼ਤਾ ਹੁਣ ਤੀਜਾ ਕਰਾ ਰਿਹਾ ਤੇਰਾ ਆਪਣਾ ਪਰਿਵਾਰ।
ਵਿਆਹ ਕਰਾ ਕਰਾ ਕੁੜੀ ਦਾ। ਕੋਈ ਨਾ ਕੋਈ ਨਾ, ਤੇਰੀਆਂ ਛਾਪਾਂ ਨਾਲ ਭਰ ਦਾਂਗੇ ਉਂਗਲਾਂ, ਤੂੰ ਇੰਨਾ ਕੀ ਕਰਦਾ ਹੈ?
ਤੈਨੂੰ
ਤੂੰ ਆਇਆ ਬੈਠਾ ਕਿਹਦੇ ਨਾਲ ਆ, ਤੈਨੂੰ ਐ ਨਹੀਂ ਪਤਾ?
ਦੱਸਿਆ ਤਾਂ ਹੈਗਾ ਸੀ ਤੈਨੂੰ ਮੈਂ, ਬੜਾ ਤਕੜਾ ਵਿਚੋਲਾ ਹੈ। ਦੱਸ ਤੇਰਾ ਵਿਆਹ ਕਰਾ ਦਈਏ, ਤੇਰਾ ਕਰਾ ਦਈਏ, ਤੇਰਾ ਕਰਾ ਦਈਏ, ਵਾਹ ਹੋ ਗਿਆ ਤਾਂ ਸਮਝ ਲਾ।
ਉਹ ਨਹੀਂ ਨਹੀਂ ਨਹੀਂ, ਮੇਰੀ ਕੁੜੀ ਦੇ ਕਰਦੇ ਉਹੀ ਬਹੁਤ ਹੈ।
ਓਏ ਹਾਲੇ ਤੁਹਾਡੇ ਚਾਹ ਹੀ ਨਹੀਂ ਬਣੀ। ਓ ਯਾਰ ਓਏ ਇੰਨਾ ਟਾਈਮ ਲਾਤਾ, ਮਸਾਂ ਤਾਂ ਰਿਸ਼ਤਾ ਪੂਰ ਚੜਨ ਲੱਗਿਆ, ਸਾਲੇ ਇੱਥੇ ਟਾਈਮ ਲਾਈ ਜਾਂਦੇ ਹੋ।
ਉਹ ਆਹ ਦੇਖ, ਅਸੀਂ ਤਾਂ ਬਰਫੀ ਦਾ ਇੰਤਜ਼ਾਮ ਕਰੀ ਬੈਠੇ ਆ।
ਹੈ ਬਰਫੀ ਚੱਕ ਕੇ ਦੇਖਾ ਥੋੜੀ।
ਉਹ ਤੁਹਾਡੀ ਭੈਣ, ਇਹ ਤਾਂ ਬਹੁਤ ਘੈਂਟ ਆ। ਐਂ ਕਰੋ, ਇੱਕ ਪੀਸ ਮੇਰਾ ਸਾਈਡ ਤੇ ਕੱਢ ਦਿਓ।
ਚਾਰ ਤਾਂ ਪੀਸ ਆ, ਉਹਨਾਂ ਮੂਹਰੇ ਹੁਣ ਕੀ ਰੱਖਾਂਗੇ?
ਤੈਨੂੰ ਤਾਂ ਊਂ ਵੀ ਭੈੜੇ ਲੱਗਣਗੇ।
ਚੱਲ ਕੋਈ ਨਾ, ਫਿਰ ਐਂ ਕਰ, ਮੈਂ ਚੱਲਦਾ ਫਿਰ, ਫਟਾਫਟ ਆ ਜਾਓ। ਭੱਜ ਜਾਣਗੇ ਉਹ।
ਆ ਗਿਆ, ਆ ਗਿਆ। ਆ ਗਿਆ, ਆ ਗਿਆ ਸੀ।
ਜਲਦੀ ਜਲਦੀ।
ਉਹ ਬਣ ਜਾ।
ਵਾਲਾ ਨਹੀਂ ਯਾਰ ਯਾਰ।
ਓਹੋ, ਇਹ ਤਾਂ ਸਾਲੇ ਹੈ ਜਿਹੇ ਜਿਹੇ ਸੁੱਡਲ ਜਿਹੇ। ਟੇਬਲ ਤਾਂ ਲੈ ਜਾ ਚੱਕ ਕੇ। ਉਹ ਟੇਬਲ ਕਿੱਥੇ ਆ ਓਏ?
ਆ ਲੈ, ਆ ਲੈ।
ਉਹ ਇੱਥੇ ਰੱਖੀ ਬੈਠਾ ਸਾਲਿਆ, ਉੱਥੇ ਚਾਹ ਰੱਖਣੀ।
ਆ ਗਿਆ, ਆ ਗਿਆ ਤੇਰੀ ਤਾਂ।
ਆ ਜਾਓ ਹੈ ਹਿੰਮਤ ਨਾਲ।
ਉਹ ਬਾਲੇ ਚਿਰ ਲਾਈ ਜਾਂਦੇ ਆ, ਮੁੜ ਗਏ ਹੁਣ।
ਨਾ ਨਾ, ਆ ਗਏ, ਆ ਗਏ। ਹੈਂ, ਤੂੰ ਕਿਵੇਂ ਕਰਨਾ ਚਾਹੁੰਦੇ ਭਾਈ, ਬਣੀ ਚਾਹ ਕਿ ਨਹੀਂ?
ਬਣ ਗਈ, ਬਣ ਗਈ ਚਾਹ ਆਉਂਦੀ ਆ ਬਸ।
ਬਾਹਲੀ ਬਾਹਲੀ ਉਹ ਕਰਦੇ ਹੋ ਤੁਸੀਂ, ਇੰਨਾ ਟਾਈਮ ਲੱਗਦਾ ਹੁੰਦਾ ਚਾਹ ਨੂੰ?
ਨਾ ਨਾ, ਬਣ ਗਈ ਬਸ। ਉਹ ਕਾਹਨੂੰ, ਉਹ ਮੁੰਡੇ ਮੁੰਡੇ ਆ ਤਾਂ ਕਰਕੇ, ਜੇ ਕੱਲ ਨੂੰ ਬਹੂ ਆ ਗਈ ਫਿਰ ਤਾਂ ਚੁੱਲ੍ਹਾ ਚੌਂਕਾ ਉਹਨੇ ਸਾਂਭ ਲੈਣਾ।
ਉਹ ਕੋਈ ਨਹੀਂ, ਕੋਈ ਨਹੀਂ, ਕਾਹਲੀ ਨਾ ਕਰ, ਕਾਹਲੀ ਨਾ ਕਰ, ਉਹ ਵੀ ਆ ਜੂਗੀ, ਇੰਨੀ ਨਾ ਖਿੱਚ ਉਹ ਕਰਿਆ ਕਰ ਤੂੰ। ਚਾਹ ਲਿਆ।
ਆਹੋ ਆਹੋ, ਬਹਿ ਜਾਓ ਬਹਿ ਜਾਓ, ਚਾਹ ਆਉਂਦੀ ਆਉਂਦੀ ਆ।
ਆਹੋ, ਹੋਰ ਦੱਸ। ਗਰਮੀ ਬਹੁਤ ਕਰਤੀ ਆਪਣੇ, ਮੇਰੀ ਅੱਗ ਸਿੱਟੀ ਜਾਂਦਾ ਭਾਈ।
ਗਰਮੀ ਤਾਂ ਬਹੁਤ ਆ ਜਮਾ।
ਹੈ
ਬਸ ਕੀ ਬੋਲਾਂ ਯਾਰ, ਸਾਲਾ ਤੁਰਿਆ ਨਹੀਂ ਜਾਂਦਾ ਬਾਈ।
ਤੁਰਿਆ ਕਿੱਥੇ, ਅਸੀਂ ਤਾਂ ਤੁਰ ਕੇ ਆ, ਬਸ ਪਿੱਛੇ ਲਾ ਗਈ ਸਾਨੂੰ ਤਾਂ।
ਬੱਸ ਬਹੁਤ ਪਿੱਛੇ ਲਾਉਂਦੀ ਆ, ਸਾਡਾ ਨਾਂ ਲੈ ਲੈ ਪਿੰਡ 'ਚ ਜਾ ਕੇ, ਬੱਸ ਘਰ ਕੋਲੇ ਲਾ ਕੇ ਜਾਂਦੀ ਆ।
ਹਾਂ ਜਮਾ ਨਾ ਚੱਲਦਾ ਭਾਈ ਇਹਨਾਂ ਦਾ। ਹਾਂ
ਓਹੋ, ਤੁਸੀਂ ਪਹਿਲਾਂ ਦੱਸ ਦਿੰਦੇ, ਮੈਂ ਬੈਣ ਜੀ ਭੇਜ ਦਿੰਦਾ, ਖੜੀ ਹੋ ਸੀ ਉਹ ਵੀ।
ਨਾ, ਪਰ ਸਾਨੂੰ ਕੀ ਪਤਾ ਹੈ ਵੀ ਭਾਈ ਤੇਰੇ। ਚੱਲ ਕੋਈ ਨਹੀਂ, ਹੁਣ ਹੋ ਗਏ ਫਿਰ ਰਿਸ਼ਤੇਦਾਰੀ ਪੈ ਜੂ, ਹੁਣ ਤਾਂ ਫਿਰ ਆਉਂਦੇ ਜਾਂਦੇ ਲੱਗੀ ਰਹਿਣੀ ਆ ਤੂੰ।
ਚੱਲ ਕੋਈ ਨਾ।
ਓਏ ਆ ਜਾ, ਲਿਆ, ਅੱਜ ਚੱਕ ਕੇ ਲਿਆਉਂਦਾ ਨਹੀਂ, ਅੱਜ ਚਾਹ ਖਾਲੀ ਮੋੜੇਗਾ।
ਉਹ ਨਾ ਨਾ ਬਾਈ, ਮੈਂ ਕਿਹਾ ਮਿੱਠਾ ਮੁੱਠਾ ਕਰਾ ਦਈਏ ਮੂੰਹ।
ਹਾਂ
ਉਹ ਬਿਆ ਕਹਣੋ ਭਾਈ ਨਾ ਸਿੱਧਾ ਹੋ ਗਿਆ ਨਾ।
ਉਹ ਸਿੱਧਾ ਹੀ ਆ ਬਾਈ, ਸਿੱਧਾ ਹੀ ਆ।
ਬਰਫੀ
ਹਾਂ ਬਾਈ, ਖਾ ਲਾ, ਲੈ ਲੈ ਬਾਈ, ਚਾਹ ਪੀ।
ਸ਼ਹਿਰ ਤੋਂ ਮੰਗਾਈ ਹੈ ਬਰਫੀ ਸਪੈਸ਼ਲ,
ਲੈ ਤਾਰੇ, ਸੱਚੀ ਐ
ਹੋਰ
ਦੇਸੀ ਘਿਓ ਵਾਲੀ ਹੈ, ਦੇਸੀ ਘਿਓ ਵਾਲੀ ਹੈ।
ਨਾ ਮਾਣ ਆ ਮੈਨੂੰ, ਐ ਤਾਂ ਮਾਣ ਆ ਤੁਹਾਡੇ ਤੇ। ਲੈ ਤਾਰੇ, ਤਾਰੇ ਬਰਫੀ ਖਾ। ਫੇਰ ਵੀ ਰਿਸ਼ਤੇਦਾਰੀ ਪਾਉਣੀ ਐ ਗਾਹਾਂ ਨੂੰ, ਪਤਾ ਤਾਂ ਲੱਗੇ ਕੀ ਖਵਾਉਂਦੇ ਐ।
ਹੁਣ ਆਪਾਂ ਫਿਰ ਰਿਸ਼ਤਾ ਪੱਕਾ ਕਰ ਹੀ ਲੱਗੇ ਮਿੱਠਾ ਖਾ ਕੇ।
ਹਾਂ ਕਰਦੇ ਫਿਰ ਮੁੰਡੇ ਨੂੰ ਵੀ ਖਵਾ ਦੇ ਭਾਈ ਮਿੱਠਾ।
ਨਾਲ ਨਾਲ ਮਿੱਠਾ ਖਵਾਈ ਦਿੰਦੇ ਮੁੰਡੇ ਨੂੰ ਵੀ।
ਨਾ ਨਾ, ਖਵਾ ਖਵਾ, ਹੋਰ ਕਰ ਨਾ ਕੰਮ ਕਰ, ਖਵਾ ਮੁੰਡੇ ਨੂੰ ਮਿੱਠਾ। ਲੈ ਜਾਉਣਾ ਫਿਰ, ਮੂੰਹ ਮਿੱਠਾ ਕਰਾਤਾ ਭਾਈ, ਰਿਸ਼ਤਾ ਜੇ ਪੱਕਾ ਕਰਕੇ ਹੀ ਚੱਲਦੇ ਆ।
ਲੈ ਜਾਉਣੇ ਆ, ਲੈ ਜਾਉਣੇ ਆ ਖਾ ਕੇ ਨਾ।
ਲੈ ਭਾਈ,
ਆ ਲੈ
ਲਓ ਜੀ, ਵਧਾਈਆਂ ਜੀ, ਵਧਾਈਆਂ ਤੁਹਾਨੂੰ।
ਲੈ ਭਾਈ, ਮਹਾਰਾਜ ਤੁਹਾਨੂੰ ਵਧਾਵੇ।
ਵਧਾਈਆਂ ਜੀ, ਆ ਲੈ ਬਈ,
ਚੱਕ
ਸਾਡੇ ਵੱਲੋਂ ਮੁੰਡਾ ਫਾਈਨਲ ਹੈ।
ਬਸ ਠੀਕ ਆ ਤਾਰੀ,
ਵਧਾਈਆਂ ਬਾਈ ਤੁਹਾਨੂੰ, ਵਧਾਈਆਂ,
ਵਧਾਈਆਂ ਵੀ,
ਲੈ ਭਾਈ। ਹੈ
ਵਧਾਈਆਂ ਬਾਈ।
ਵਧਾਈਆਂ ਜੀ।
ਵਧਾਈਆਂ।
ਲੈ ਜਾਉਣੇ, ਵਧਾਈਆਂ ਭਾਈ। ਮੇਰੀ ਗੱਲ ਸੁਣ ਲਓ, ਰਿਸ਼ਤਾ ਤੁਹਾਡਾ ਹੋ ਗਿਆ ਪੱਕਾ ਹੈ, ਮੂੰਹ ਮਿੱਠਾ ਕਰਾਤਾ, ਰੁਪਈਆ ਫੜਾਤਾ। ਹੁਣ ਗੱਲ ਰਹਿ ਗਈ ਆਪਣੇ ਰਿਸ਼ਤੇ ਦੀ, ਵਿਆਹ ਦੀ, ਉਹ ਕਰਦੇ ਆ ਫਿਰ ਤੁਹਾਨੂੰ ਮੈਂ ਆਪੇ ਦੱਸ ਦੂੰ ਤਰੀਕ ਪੱਕੀ ਕਰਕੇ।
ਠੀਕ ਹਾਂ,
ਨਾ
ਨਾ ਨਾ, ਕੋਈ ਨਹੀਂ,
ਦਿਨ ਖੜੇ ਦੱਸ ਦਿਓ।
ਨਾ ਨਾ, ਕੋਈ ਨਹੀਂ, ਉਹ ਤੁਹਾਨੂੰ ਮੈਂ ਆਪਾਂ ਦੋ ਚਾਰ ਦਿਨਾਂ ਚ, ਦੋ
ਬਾਈ ਬਾਈ,
ਬੈਠ ਤਾਂ ਜਾਓ।
ਮੈਂ ਕਿਹਾ 2-4 ਦਿਨਾਂ ਚ ਮੈਂ ਆਪੇ ਦੱਸ ਦੂੰ ਫਾਈਨਲ ਕਰਕੇ ਉਹ ਕਰ।
ਹਾਂ, ਦਿਨ ਖੜੇ ਦੱਸ ਦਿਓ। ਹੈ ਠੀਕ ਆ,
ਹੁਣ ਗੱਲ ਮੇਰੇ ਤੇ ਰਹਿ ਗਈ, ਤੇ ਜਿਹੜੀ ਤੈਨੂੰ ਮੈਂ ਗੱਲ ਕਹੀ ਸੀ ਹੈ, ਫਿਰ ਉਹ ਧਿਆਨ ਰੱਖੀ ਆਪਣਾ। ਤੇ ਹਾਂ, ਕੋਈ ਚੱਕਰ ਹੀ ਨਹੀਂ।
ਬੇਫਿਕਰ ਹੈ।
ਉਹ ਬਰਫੀ ਬਹੁਤ ਸਵਾਦ ਹੈ, ਕਿਹੜੇ ਹਲਵਾਈ ਤੋਂ ਲਿਆਂਦੀ ਆ?
ਮਿੱਠੂ ਹਲਵਾਈ ਤੋਂ ਲਿਆਂਦੀ ਆ।
ਆ ਮਿੱਠੂ
ਬਹੁਤ ਸਵਾਦ ਬਰਫੀ ਆ ਭਾਈ, ਆਹੀ ਕਰਨੀ ਆ ਵਿਆਹ ਤੇ ਆਪਣੇ।
ਬਾ ਠੀਕ ਹੈ।
ਠੀਕ ਆ, ਕੋਈ ਨਾ ਦੱਸ ਦਿਓ, ਪਹਿਲਾਂ ਹੀ ਕਰ ਦਾਂਗੇ।
ਨਾ ਨਾ, ਬਹੁਤ ਸਵਾਦ ਆ। ਨਾ ਤਾਰੇ ਚੱਕ, ਹੋਰ ਦਿਖਾ ਲਾ।
ਠੀਕ ਹੈ। ਬਾਕੀ ਇਹਨੂੰ ਸਾਰੀਆਂ ਗੱਲਾਂ ਸਮਝਾਤੀਆਂ ਸੀ, ਕੁੜੀ ਬਾਰੇ ਦੱਸਤਾ ਸੀਗਾ।
ਹਾਂ ਹਾਂ ਹਾਂ, ਸਾਰੀ ਗੱਲ ਕਰਤੀ ਇਹਨਾਂ ਨਾਲ ਆਪਾਂ।
ਆਪਾਂ ਕੋਈ ਓਹਲਾ ਨਹੀਂ ਰੱਖਣਾ, ਬਾਅਦ ਚ ਕੋਈ ਗੱਲ ਹੋਵੇ।
ਓਲਾ ਭਾਈ ਨਾ ਭਾਈ, ਆਪਾਂ ਸਿੱਧੀ ਗੱਲ ਤੁਹਾਡੇ ਮੂੰਹ ਤੇ ਕਰੀ ਸੀ ਹੈ।
ਨਾ ਨਾ, ਸਹੀ ਕੀਤੀ।
ਉਹਦੀ ਦਾਜ ਦੂਜ ਵਾਲੀ ਵੀ ਭਾਈ, ਦੋ ਚੁੰਨੀ ਵਾਲਾ ਕੰਮ ਆ, ਉਹ ਤੈਨੂੰ ਦੱਸਤਾ ਸੀ।
ਨਾ ਨਾ ਜੀ, ਦੋ ਕੱਪੜਿਆਂ 'ਚ ਕੁੜੀ ਲੈ ਜਾਂਗੇ ਬਸ।
ਨਹੀਂ, ਅਸੀਂ ਤਿੰਨ ਚ ਭੇਜਾਂਗੇ ਜੀ।
ਨਾ ਤਿੰਨ ਚ ਭੇਜਣਗੇ ਭਾਈ ਇਹ, ਚੱਲ ਬੰਦੇ ਨਹੀਂ ਤਾਂ ਫਿਰ ਉਹਨਾਂ ਦੀ ਮਰਜ਼ੀ ਹੈ ਘਰ ਵਾਲਿਆਂ ਦੀ, ਜਿਵੇਂ ਮਰਜ਼ੀ ਕਰਨ।
ਚੱਲ ਤਿੰਨ ਚ ਭੇਜ ਦਿਓ ਜੀ, ਤਿੰਨ ਚ ਭੇਜ।
ਸਾਨੂੰ ਇਹਨਾਂ ਕੋਲ ਲਾਂਭਾ ਨਾ ਆਵੇ ਬਾਅਦ ਚ ਵੀ ਸਾਡੀ ਕੁੜੀ ਨੂੰ ਕੁੱਟੀ ਜਾਣ, ਕਿਤੇ ਦਾਜ ਨਹੀਂ ਲੈ ਕੇ ਆਈ।
ਨਾ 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 ਤਾਰੀ, ਮੈਂ ਬੈਠਾ ਜਿੰਨਾ ਚਿਰ ਨਾ ਜਮੀ ਨਹੀਂ, ਮੈਂ ਕਿਹਾ ਜਿੰਨਾ ਚਿਰ ਮੈਂ ਬੈਠਾ ਬੇਸੰਸ ਹੋ ਜਾ।
ਅੱਗੇ ਤੈਨੂੰ ਲਾਂਭਾ ਆਇਆ ਭਾਈ, ਇੰਨੇ ਇੰਨੇ ਰਿਸ਼ਤੇ ਕਰਾਏ ਆ, ਨਾਂ ਚੱਲਦਾ ਪੂਰੇ ਜ਼ਿਲ੍ਹੇ 'ਚ, ਨਾਂ ਚੱਲਦਾ, ਕਿਸੇ ਗੱਲੋਂ ਨੀ ਚੱਲਦਾ, ਪ੍ਰੇਮ ਕਹਿੰਦੇ ਆ। ਇਹਦਾ ਮੇਰਾ ਹੋ ਨਹੀਂ ਆਇਆ ਲਿਆਜੀ ਖਾਨ ਦਾ ਬੰਬ ਨਾਲ ਹੁੰਦਾ।
ਬੰਬ।
ਹਾਂ, ਮੈਂ ਸੁਣਿਆ ਨਾਮ ਹਨਾ।
ਉਹ ਕਿੱਥੇ ਆ ਭਾਈ?
ਉਹ ਭਾਈ ਕੰਮ ਪੈ ਗਿਆ ਸੀ ਉਹਨੂੰ, ਉਹ ਤਾਂ ਬੰਦਾ ਉਹ ਬਸ ਉਹ ਪੱਕਾ, ਉਹ ਤਾਂ ਆਊਗਾ ਆਊਗਾ। ਤੂੰ ਹੁਣ ਮੇਰੀ ਗੱਲ ਸੁਣ ਲਓ, ਆਪਣੀ ਗੱਲ ਹੋ ਗਈ, ਗੱਲ ਰਹਿ ਗਈ ਵਿਆਹ ਦੀ ਡੇਟ ਦੀ। ਹੈਂ, ਤੁਹਾਨੂੰ ਮੈਂ ਤਰੀਕ ਪੱਕੀ ਦੱਸ ਦੂੰ ਭਾਈ, ਦਿਨ ਖੜੀ ਦੱਸਾਂਗੇ, 2-4 ਦਿਨ ਦਾ ਖੜ ਜਾਓ, ਕੋਈ ਨਹੀਂ, ਘਰੇ ਰਾਇ ਰੂ ਕਰਕੇ ਸਾਰੀ ਗੱਲਬਾਤ ਹੈ।
ਦਿਨ ਖੜੇ ਦੱਸ ਦਿਓ ਹੈ। ਹਾਂ, ਠੀਕ ਆ, ਠੀਕ।
ਹਾਂ, ਊਂ ਤਾਂ ਹੁਣ ਸਾਨੂੰ ਰੁਪਈਆ ਦੇਤਾ ਭਾਈ, ਮੂੰਹ ਮਿੱਠਾ ਕਰਤਾ, ਹੁਣ ਤਾਂ ਰਹੀ ਕੀ ਆ ਪਿੱਛੇ।
ਨਾ ਨਾ, ਬਹੁਤ ਵਧੀਆ ਹੋ ਗਿਆ ਸਾਰਾ ਕੁਝ ਹੀ।
ਹਾਂ, ਬਹੁਤ ਵਧੀਆ ਹੋ ਗਿਆ। ਐ ਮਾੜਾ ਜਿਹਾ ਧਿਆਨ ਰੱਖਿਆ ਕਰੋ ਤੁਸੀਂ, ਹਨਾ।
ਨਹੀਂ ਨਹੀਂ, ਕੋਈ ਨਹੀਂ।
ਹਾਂ, ਜਿਹੜਾ ਆਪਣਾ ਅੱਗੇ ਤੋਂ ਏਸੀ ਵਾਲਾ, ਹਾਂ ਏਸੀ,
ਇਹ ਸੀ ਕੋਈ ਨਾ, ਉਹ ਕਰੇ ਹੈ ਸ਼ਹਿਰ ਤੇ ਜਾਈ ਮਾੜਾ ਜਿਹਾ।
ਹਾਂ, ਉਹ ਕਰਾ ਦਿੰਨੇ ਆ। ਹਾਂ, ਉਹਨੂੰ ਕਹਿ ਦੇਣਾ, ਕੋਈ ਨਾ।
ਹਾਂ ਤੇ ਉਹ ਦੇਖ ਲਈ ਹੈ ਜੇ ਉਹਨੇ ਆਪਣਾ ਜਿਹੜਾ ਤੈਨੂੰ ਮੈਂ
ਚੱਲ ਚੱਲ ਕੇ ਫਿਰ।
ਕੋਈ ਗੱਲ ਹੀ ਨਹੀਂ, ਵੇਸੈਂਸ ਰਹੋ।
ਗੱਲ ਕਹੀ ਸੀ। ਚੱਲ ਫਿਰ ਹੈਂ।
ਮੈਂ ਕਿਹਾ ਜਮਾ
ਨਾ ਅਸੀਂ ਫਿਰ ਲੰਘਦੇ ਠੰਡੇ ਠੰਡੇ, ਉਦੋਂ ਬਾਅਦ ਚ ਫਿਰ ਹਨੇਰਾ ਹੋ ਜੂ।
ਰੋਟੀ ਬਣੀ
ਨਾ ਨਾ, ਰੋਟੀ ਨਹੀਂ ਭਾਈ, ਮੈਂ ਕਿਹਾ ਅਸੀਂ
ਰੋਟੀ ਤਾਂ ਖਾ ਜਾਂਦੇ ਜੀ।
ਖਾ ਲਿਓ।
ਜਮੀ, ਮੈਂ ਕਿਹਾ ਜਮੀ ਸਾਰਾ ਕੁਛ ਓਕੇ ਆ ਭਾਈ। ਹੈਂ, ਠੀਕ ਆ।
ਠੀਕ ਹਾਂ, ਚੱਲ ਠੀਕ ਆ।
ਹੈਂ, ਜਾਨਾ ਫਿਰ ਮੈਂ।
ਹੈ ਠੀਕ, ਦਿਨ ਖੜੇ ਦੱਸ ਦਿਓ, ਠੀਕ ਹੈ?
ਹਾਂ ਠੀਕ ਆ। ਹਾਂ, ਨਾ ਨਾ ਨਾ, ਕੋਈ ਨਹੀਂ ਕੋਈ ਨਹੀਂ, ਤੂੰ ਉਹ ਫਿਰ ਧਿਆਨ ਰੱਖੀ ਮਾੜਾ ਜਿਹਾ ਜਿਹੜੀ ਤੈਨੂੰ ਗੱਲ ਕਹੀ ਆ ਕੜੇ ਕੂੜੇ ਵਾਲੀ।
ਠੀਕ ਆ, ਠੀਕ। ਨਾ ਨਾ
ਉਹ ਕੀ
ਨਾ ਨਾ।
ਹਾਂ, ਉਹ ਨਾ ਤਾਰੇ ਕਾਹਨੂੰ, ਇਹ ਤਾਂ ਊਂ ਕਹਿੰਦਾ ਸੀ ਏਸੀ ਭਾਈ ਕੁੜੀ ਵਾਲਾ ਕੰਮ ਜਿਹੜਾ ਮੈਂ ਕਿਹਾ ਪਹਿਲਾਂ ਕਰ ਲਓ, ਇਸ ਤਾਂ ਵਿਆਹ ਦੀ ਡੇਟ ਤੁਹਾਨੂੰ ਫੇਰ ਹੀ ਦੱਸਾਂਗੇ, ਏਸੀ ਲਵਾ ਲਓ ਪਹਿਲਾਂ।
ਚੁਗਲੀਆਂ ਜਿਹੀਆਂ ਕਰੀ ਜਾਂਦੇ ਹੋ? ਜਿਹੜੇ ਹਿਸਾਬ ਨਾਲ ਇਹ ਬਰਫੀ ਦੇ ਪੀਸ ਚੱਕ ਚੱਕ ਖਾਂਦੇ ਸੀ, ਮੈਨੂੰ ਭੁੱਖ ਹੀ ਲੱਗਦੇ ਆ ਇਹ।
ਉਹ ਨਾ ਨਾ ਤਾਰੀ ਕਾਹਨੂੰ, ਮੈਨੂੰ ਤਾਂ ਐਂ ਲੱਗਦਾ ਬਰਫੀ ਪਹਿਲੇ ਵਾਰੀ ਦੇਖੀ ਤਾਂ ਉਹ ਹੋ ਗਿਆ। ਬਾਕੀ ਤੜਕੇ ਦੇ ਫਿਰਦੇ ਆ ਭੁੱਖੇ ਹੋਣੇ, ਚੱਲ ਕੋਈ ਨਹੀਂ ਇੰਨਾ ਕਾਹਨੂੰ।
ਭੁੱਖੇ ਥੋੜਾ ਮੁੰਡਾ ਮੈਨੂੰ ਪਸੰਦ ਆ, ਬਸ ਠੀਕ ਆ।
ਤੂੰ ਮੁੰਡਾ ਦੇਖ ਪਸੰਦ ਆ ਨਾ ਜਮਾ, ਰਿਸ਼ਤੇ ਪੱਕੇ ਕਰੀਦੇ ਆ ਸਾਰੇ, ਠੋਕ ਠੋਕ ਕੇ ਕਰਾਈਏ, ਕਿਸੇ ਗੱਲ ਤੋਂ ਪ੍ਰੇਮ ਕਹਿੰਦੇ ਆ।
ਚੱਲ ਫਿਰ ਚੱਲ ਗਏ।
ਆ ਜਾ ਆ ਜਾ, ਹਨੇਰਾ ਨਾ ਹੋ ਜੇ।
ਡੈਡੀ ਜੀ ਵਾਗੇ।
ਕਿਹੜੇ ਡੈਡੀ ਹੋਏ?
ਉਹ ਸਹੁਰਾ,
ਕਿਹੜਾ ਸਹੁਰਾ?
ਉਹ ਕੁੜੀ ਦਾ ਡੈਡੀ।
ਕਿਹੜਾ ਓਹੋ?
ਹਾਂ,
ਭਾਵੇਂ ਤੂੰ ਆਪਣੇ ਡੈਡੀ ਨੂੰ ਡੈਡੀ ਕਿਹਾ ਨਹੀਂ ਤੇ ਉਹਨੂੰ ਡੈਡੀ ਜੀ।
ਤੇ ਸਹੁਰਾ
ਨਹੀਂ, ਪਹਿਲਾਂ ਵਿਆਹ ਹੋ ਲੈਣ ਦੇ, ਫੇਰ ਡੈਡੀ ਜੀ ਕਹਿ ਲਈ।
ਹੈ। ਚੰਗਾ।
ਵੱਡਾ ਡੈਡੀ ਜੀ ਦਾ ਡੈਡੀ ਜੀ।
ਬਾਗੇ ਹੋਏ ਤੇ ਬਰਫੀ ਬੁਰਫੀ ਬਚੀ ਹੈ?
ਹਾਂ ਹਾਂ, ਬਾਗੇ ਡੈਡੀ ਜੀ। ਬਰਫੀ ਨਾ ਨਵੇੜਤੀ।
ਆ ਕਿੱਥੇ ਛੱਡਦਾ ਇਹ?
ਖਾ ਗਏ ਸਾਰੀ।
ਤੇਰਾ ਕੀ ਬਣਿਆ?
ਰਿਸ਼ਤਾ, ਉਹ ਰਿਸ਼ਤਾ ਤਾਂ ਪੱਕਾ ਹੋ ਗਿਆ, ਹੁਣ ਨਜ਼ਾਰੇ ਆਉਣਗੇ। ਏ ਆ ਏ ਹਾ ਏ ਹਾ।